ਬਲਾਕ ਸੰਮਤੀ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ, ਕਿਵੇਂ ਆ ਗਿੱਦੜਬਾਹਾ ਤੁਹਾਡਾ ਗੜ੍ਹ ਹੈਗਾ ਗਾ, ਕਿਵੇਂ ਦੇਖਦੇ ਹੋ?
ਜਿਹੜਾ ਇਹ ਗੜ੍ਹ ਹੈ, ਇਹ ਗਿੱਦੜਬਾਹਾ ਦੇ ਲੋਕਾਂ ਦਾ ਗੜ੍ਹ ਹੈ। ਸਾਰੇ ਲੋਕ ਜਦੋਂ ਪਿਆਰ ਦਿੰਦੇ ਆ, ਉਹ ਸਭ ਕੁਝ ਫਿਰ ਠੀਕ ਹੋ ਜਾਂਦਾ ਹੈ। ਸੋ ਮੈਨੂੰ ਪੂਰਨ ਉਮੀਦ ਹੈ ਕਿ ਇਸ ਹਲਕੇ ਨੇ ਮੈਨੂੰ ਪੰਦਰਾਂ ਸਾਲ ਬਹੁਤ ਪਿਆਰ ਦਿੱਤਾ ਹੈ ਔਰ ਅੱਗੇ ਵੀ ਮੈਨੂੰ ਉਮੀਦ ਹੈ ਮੇਰੇ ਸਤਿਕਾਰਯੋਗ ਗਿੱਦੜਬਾਹਾ ਦੇ ਲੋਕਾਂ ਤੇ ਕਿ ਉਹ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਇਹ ਪਿਆਰ ਦੇਣਗੇ, ਸਤਿਕਾਰ ਦੇਣਗੇ। ਔਰ ਅੱਜ ਅਸੀਂ ਬੋਹੜ ਸਿੰਘ ਖਾਲਸਾ ਜੀ, ਜਿਹੜੇ ਕਿ ਬਹੁਤ ਨਾਮੀ ਪਰਨਾਮੀ ਨਾਮ ਹੈ ਇੱਕ ਦੋਦੇ ਦਾ, ਸੋ ਉਹਨਾਂ ਨੂੰ ਅੱਜ ਅਸੀਂ ਜੁਆਇਨ ਕਰਾਇਆ, ਘਰ ਤੇ ਝੰਡਾ ਲਹਿਰਾਇਆ। ਔਰ ਅੱਜ ਅੱਠ ਨੌਂ ਮਹੀਨੇ ਪਏ ਨੇ ਮੈਨੂੰ ਲੱਗਦਾ ਕਿ ਸਰਕਾਰ ਦੇ ਸਾਲ ਦੇ ਲਗਭਗ, ਇਸ ਸਮੇਂ ਔਖੇ ਸਮੇਂ ਇਹੋ ਜਿਹੇ ਮੋਢੀ ਆਗੂ ਸਾਹਿਬਾਨਾਂ ਦਾ ਆਉਣਾ ਇਹ ਸੰਕੇਤ ਹੈ ਕਿ ਲੋਕ ਇਹ ਚਾਹੁੰਦੇ ਹੈ ਕਿ ਕਾਂਗਰਸ ਪਾਰਟੀ ਗਿੱਦੜਬਾਹਾ ਦੀ ਤਰਜਮਾਨੀ ਕਰੇ। ਲੋਕਾਂ ਨੇ ਦੇਖ ਲਿਆ ਸਾਲ ਦੋ ਸਾਲ ਦੇ ਵਿੱਚ ਝਾੜੂ ਦੀ ਸਰਕਾਰ ਨੂੰ, ਅੱਜ ਚਾਰ ਸਾਲ ਹੋ ਗਏ ਨੇ, ਲੋਕਾਂ ਨੇ ਸਰਕਾਰਾਂ ਹੰਢਾ ਲੀਆਂ ਤੇ ਵੇਖ ਲੀਆਂ। ਸੋ ਮੈਨੂੰ ਲੱਗਦਾ ਕਿ ਸੱਚੇ ਪਾਤਸ਼ਾਹ ਬਾਬਾ ਧਿਆਨਦਾਸ ਜੀ ਬਹੁਤ ਕਿਰਪਾ ਕਰਨਗੇ।
ਜੀ, ਦੋ ਹਜ਼ਾਰ ਸਤਾਈ ਦਾ ਫਿਰ ਇਹਨੂੰ ਸੈਮੀਫਾਈਨਲ ਮੰਨ ਲਈਏ ਜੀ?
ਇਹ ਦੇਖੋ ਜੀ, ਐਵੇਂ ਇਹ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ, ਇਹ ਸੈਮੀਫਾਈਨਲ ਨਹੀਂ ਹੁੰਦੇ। ਰਾਜਨੀਤੀ ਦੇ ਵਿੱਚ ਪੰਜਾਂ ਦਿਨਾਂ ਦੇ ਵਿੱਚ ਪਤਾ ਨਹੀਂ ਕਿੱਧਰ ਨੂੰ ਕਰਵਟ ਲੈ ਜਾਂਦਾ ਰਾਜਨੀਤੀ ਨੂੰ, ਪਰ ਸੰਕੇਤ ਚੰਗੇ ਲੱਗਦੇ ਨੇ। ਮੈਨੂੰ ਲੱਗਦਾ ਕਿ ਸੋਹਣਾ ਮੌਸਮ ਤੇ ਮਾਹੌਲ ਬਣਿਆ ਹੋਇਆ ਹੈ ਕਿ ਜੇ ਇਸ ਤਰ੍ਹਾਂ ਦੇ ਆਗੂ ਸਾਨੂੰ ਆ ਕੇ ਜੁਆਇਨ ਕਰਨ ਲੱਗ ਪਏ। ਸ਼ੁਰੂਆਤ ਹੁੰਦੀ ਹੈ ਜੀ, ਕੋਈ ਬੰਦਾ ਸ਼ੁਰੂਆਤ ਕਰਦਾ ਹੈ, ਸੋ ਉਹਨੂੰ ਹਮੇਸ਼ਾ ਚੇਤੇ ਰੱਖਿਆ ਜਾਂਦਾ ਹੈ। ਸੋ ਮੈਨੂੰ ਲੱਗਦਾ ਕਿ ਪੂਰਾ ਗਿੱਦੜਬਾਹਾ 'ਚ ਚੰਗਾ ਸੁਨੇਹਾ ਜਾਏਗਾ ਆਉਣ ਵਾਲੇ ਦਿਨਾਂ ਦੇ ਵਿੱਚ। ਹੁਣ ਹੋਰ ਵੀ ਬਹੁਤ ਸਾਰੇ ਸਾਥੀ ਹੈ ਜਿਹੜੇ ਸਾਡੇ ਸੰਪਰਕ 'ਚ ਹੈ, ਕੋਈ ਕਹਿੰਦਾ ਮਹੀਨਾ ਖੜ ਜਾਈਏ, ਕੋਈ ਕਹਿੰਦਾ ਚਾਰ ਮਹੀਨੇ ਖੜ ਜਾਈਏ ਜੀ। ਸੋ ਬਹੁਤ ਸਾਰੇ ਲੋਕਾਂ ਨੂੰ ਆਸਾਂ ਹੁੰਦੀਆਂ ਵਿਚਾਰਿਆਂ ਨੂੰ, ਜਿਨ੍ਹਾਂ ਨੂੰ ਵਾਅਦੇ ਕੀਤੇ ਸਨ ਸਰਕਾਰ ਨੇ, ਵੱਡੇ ਵੱਡੇ ਵਾਅਦੇ, ਇੱਕ ਨਾਰਾ ਦਿੱਤਾ ਸੀ ਸਾਢੇ ਬਾਰਾਂ ਸਾਲ ਬਨਾਮ ਢਾਈ ਸਾਲ।
ਹੂੰ
ਉਹ let's see, ਲੋਕ ਹੁਣ ਉਹ ਵੇਖ ਚੁੱਕੇ ਆ, ਵੇਖ।
ਸਰ, ਦੋਦੇ ਨੂੰ ਗੜ੍ਹ ਮੰਨਦੇ ਆ ਗਿੱਦੜਬਾਹਾ ਦਾ, ਤੁਸੀਂ ਸ਼ੁਰੂਆਤ ਹੀ ਇੱਥੋਂ ਕਰ ਰਹੇ ਹੋ।
ਦੇਖੋ ਸਰ, ਦੋਦਾ ਜੈਲ ਬਹੁਤ ਵੱਡੀ ਇੱਥੇ, ਦੋਦੇ ਦਾ ਬੜਾ ਵੱਡਾ ਨਾਮ ਹੈ ਗਿੱਦੜਬਾਹਾ ਦੇ ਵਿੱਚ। ਦੋਦਾ ਜੈਲ ਵੱਜਦੀ ਹੈ, ਦੋਦਾ 'ਚ ਹੀ ਸਾਰੇ ਕੰਮ ਮੇਨ ਸ਼ੁਰੂ, ਕਿਉਂਕਿ ਵੱਡਾ ਪਿੰਡ ਹੈ। ਸੋ ਇਸ ਪਿੰਡ ਚੋਂ ਕਈ ਵਾਰੀ ਮਨ ਨੂੰ ਇਹ ਲੱਗਦਾ ਹੁੰਦਾ ਵੀ ਕਿੱਦਾਂ ਚੁਣਾਵ ਲੜਨਾ ਹੈ, ਕਿਵੇਂ ਲੜਨਾ ਹੈ, ਬਹੁਤ ਵੱਡਾ ਪਿੰਡ ਹੈ।
ਜੀ।
ਸੋ ਨੈਚੁਰਲੀ ਜਦੋਂ ਇੱਥੋਂ ਸ਼ੁਰੂਆਤ ਸ਼ੁਭ ਹੋ ਜੇ ਤੇ ਸ਼ੁਭ ਸ਼ੁਰੂਆਤ ਦੇ ਨਾਲ ਤਾਂ ਫਿਰ ਕੰਮ ਫਿੱਟ ਹੋ ਜਾਂਦਾ।
ਜੀ।